ਕਿਵੇਂ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਵਧੀਆ ਹੋਵੋਗੇ। ਸੋ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਨਾਲ। ਸੋ ਮੈਂ ਕਰ ਰਹੀ ਸੀ ਸਵੇਰੇ ਸਵੇਰੇ ਵਾਕ, ਤੇ ਉਦੋਂ ਸੀ ਬਹੁਤ ਜ਼ਿਆਦਾ ਹਨੇਰਾ, ਤੇ ਹੁਣ ਵਾਕ ਕਰਦੇ ਕਰਦੇ ਆਈ ਹਾਂ ਜੀ ਮੈਂ ਉੱਪਰ, ਤੇ ਉੱਪਰ ਦਾ ਤੁਹਾਨੂੰ ਇਹ ਹੈ ਜੀ ਸਵੇਰ ਦਾ ਵਿਊ। ਤੇ ਸਾਢੇ ਅੱਠ ਤੇ ਆਪਾਂ ਬਣਾ ਰਹੇ ਹਾਂ ਜੀ ਨਾਸ਼ਤਾ। ਤੇ ਵੱਡਾ ਬੇਟਾ ਕਹਿੰਦਾ ਜੀ ਅੱਜ ਖਾਣੇ ਆ ਗੋਭੀ ਦੇ ਪਰਾਠੇ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਗਾ ਉਹ ਰੋਟੀ ਸਬਜ਼ੀ ਵਗੈਰਾ ਬਹੁਤ ਘੱਟ ਖਾਂਦਾ ਗਾ। ਸੋ ਉਹਨੇ ਡਿਮਾਂਡ ਕੀਤੀ ਗੋਭੀ ਦੇ ਪਰਾਠਿਆਂ ਦੀ, ਤੇ ਅੱਜ ਸਪੈਸ਼ਲ ਉਹਦੇ ਲਈ ਬਣਨਗੇ। ਲਓ ਜੀ, ਆਟਾ ਆਪਾਂ ਨੇ ਗੁੰਨ ਲਿਆ ਗਾ ਤੇ ਕੱਦੂਕਸ਼ ਕਰ ਲੈਣੀ ਹੈ ਆਪਾਂ ਨੇ ਗੋਭੀ। ਇਹਦੇ ਵਿੱਚ ਪਾਈਆਂ ਨੇ ਜੀ ਹਰੀਆਂ ਮਿਰਚਾਂ, ਲਾਲ ਮਿਰਚ ਤੇ ਨਮਕ। ਤੇ ਹੁਣ ਬਣਾਉਂਦੇ ਆ ਜੀ ਪਰਾਠੇ। ਅਸੀਂ ਸੁੱਤੇ ਪਏ ਸੀਗੇ, ਛੇ ਵਜੇ ਬਾਬਾ ਜੀ ਦੀ ਫੋਟੋ ਸੀ ਜਿਹੜੀ ਇੱਥੋਂ ਨੀਚੇ ਗਿਰ ਗਈ। ਇਹਦੀ ਚੌੜਾਈ ਵੀ ਬਹੁਤ ਜ਼ਿਆਦਾ ਗੀ ਤੇ ਪਤਾ ਨਹੀਂ ਕਿੱਦਾਂ ਨੀਚੇ ਗਿਰੀ ਹੈਗੀ। ਤੇ ਮੈਂ ਫੋਟੋ ਚੱਕੀ ਬਾਬਾ ਜੀ ਦੀ ਤੇ ਸਾਫ਼ ਕਰਕੇ ਉੱਪਰ ਰੱਖੀ ਮੈंने। ਤੇ ਉਸ ਤੋਂ ਬਾਅਦ ਦੱਸਦੇ ਤੁਹਾਨੂੰ ਅੱਗੇ ਗੱਲ। ਬੱਚੇ ਵੀ ਡਰ ਗਏ ਸੀ, ਬੱਚਿਆਂ ਨੂੰ ਬਿਠਾਇਆ ਤੇ ਉਸ ਤੋਂ ਬਾਅਦ ਬਣਾਈ ਜੀ ਮੈंने ਚਾਹ, ਤੇ ਚਾਹ ਦਿੱਤੀ ਬੱਚਿਆਂ ਨੂੰ ਤੇ ਮੈਂ ਵੀ ਪੀਤੀ। ਤੇ ਅਸੀਂ ਫਿਰ ਬੈਠੇ ਥੋੜ੍ਹੀ ਦੇਰ ਲਈ। ਕਾਫੀ ਦਿਨਾਂ ਤੋਂ, ਮਤਲਬ ਦੋ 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 ਤਿੰਨ ਦਿਨਾਂ ਤੋਂ ਨਾ ਇੱਦਾਂ ਹੀ ਕੁਛ ਨਾ ਕੁਛ ਅਜੀਬ ਜਿਹਾ ਕੁਛ ਹੋ ਰਿਹਾ ਗਾ, ਤੇ ਉਹ ਸਮਝ ਨਹੀਂ ਆ ਰਹੀ ਸੀਗੀ ਹੈ ਨਾ ਵੀ ਕਿੱਦਾਂ ਗਾ। ਕਈ ਵਾਰ ਐਂ ਹੁੰਦਾ ਸੀ ਵੀ ਚਲੋ ਭੁਲੇਖਾ ਗਾ, ਤੇ ਉਹਦੇ ਕਰਕੇ ਮੈਂ ਇੰਨਾ ਜ਼ਿਆਦਾ ਧਿਆਨ ਨਹੀਂ ਦਿੱਤਾ। ਹੁਣ ਆਰਾਮ ਨਾਲ ਬੈਠਾਂਗੇ, ਲਾਈਟ ਵਗੈਰਾ ਲੱਗੀਆਂ ਹੋਈਆਂ ਨੇ ਸਾਰੀਆਂ। ਚਾਹ ਪੀ ਕੇ ਹਟੇ, ਹੁਣ ਆਹ ਵਾਲਾ ਗੇਟ ਖੜਕਿਆ ਉੱਧਰਲਾ। ਵੀ ਆਪਾਂ ਨੇ ਕੱਟ ਲਈ ਹੈਗੀ ਪੱਤਾ ਗੋਭੀ ਔਰ ਮਟਰ ਕੱਟ ਲਏ ਨੇ, ਆਲੂ ਕੱਟਤੇ ਹੈਗੇ, ਟਮਾਟਰ, ਅਦਰਕ, ਲਸਣ, ਹਰੀਆਂ ਮਿਰਚਾਂ ਔਰ ਪਿਆਜ਼। ਤੇ ਹੁਣ ਆਪਾਂ ਲਗਾਉਂਦੇ ਹਾਂ ਜੀ ਤੜਕਾ। ਤੇਲ ਹੋ ਗਿਆ ਸੀ ਜੀ ਗਰਮ, ਆਪਾਂ ਨੇ ਐਡ ਕੀਤਾ ਇਹਦੇ ਵਿੱਚ ਲਸਣ, ਜੀਰਾ, ਪਿਆਜ਼। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਲਾਲ ਟਮਾਟਰ। ਲਓ ਜੀ, ਟਮਾਟਰ ਪਾਤਾ ਗਾ ਆਪਾਂ ਨੇ। ਤੇ ਤੇਲ ਨਾ ਜ਼ਿਆਦਾ ਗਰਮ ਕਰ ਲੈਂਦੇ ਹੁੰਦੇ ਹੈਗੇ, ਨਹੀਂ ਤਾਂ ਕੱਚੇ 'ਚ ਵਧੀਆ ਨਹੀਂ ਲੱਗਦਾ ਹੁੰਦਾ ਪਾਉਣਾ। ਸੋ ਫਿਰ ਜੀਰਾ ਨਾ ਵਿਚਾਰਾ ਮੇਰੇ ਵਰਗਾ ਜਿਹਾ ਹੋ ਜਾਂਦਾ ਹੈਗਾ। ਤੇ ਹੁਣ ਆਪਾਂ ਪਾਉਂਦੇ ਹਾਂ ਜੀ ਹਰੀਆਂ ਮਿਰਚਾਂ ਤੇ ਅਦਰਕ। ਲਓ ਜੀ, ਅਦਰਕ ਤੇ ਮਿਰਚਾਂ ਪਾ ਤੀਆਂ। ਹੁਣ
ਪਹਿਲਾਂ ਪਾਉਂਦੇ ਜੀ ਆਪਾਂ ਆਲੂ, ਫਿਰ ਪਾਵਾਂਗੇ ਥੋੜ੍ਹਾ ਜਿਹਾ ਨਮਕ। ਜਦੋਂ ਆਲੂ ਥੋੜ੍ਹੇ ਜਿਹੇ ਨਾ ਉਹ ਹੋ ਗਏ, ਪੱਕ ਗਏ, ਉਸ ਤੋਂ ਬਾਅਦ ਆਪਾਂ ਪੱਤਾ ਗੋਭੀ ਤੇ ਮਟਰ ਪਾ ਦਾਂਗੇ, ਫਿਰ ਉਹਨਾਂ ਨੂੰ ਭੁੰਨਾਂਗੇ। ਲਓ ਜੀ, ਆਲੂ ਪਾ ਲਏ ਸੀ ਆਪਾਂ ਨੇ, ਨਮਕ ਪਾਤਾ ਤੇ ਜ਼ਿਆਦਾ ਨਹੀਂ, ਬਸ ਦੋ ਤਿੰਨ ਕੁ ਮਿੰਟ ਭੁੰਨਾਂਗੇ ਇਹਨਾਂ ਨੂੰ। ਤੇ ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਪੱਤਾ ਗੋਭੀ ਤੇ ਮਟਰ। ਲਓ ਜੀ, ਪੱਤਾ ਗੋਭੀ ਤੇ ਮਟਰ ਆਪਾਂ ਨੇ ਐਡ ਕਰਤੇ। ਇਹਨਾਂ ਨੂੰ ਕਰ ਆਪਣਾ ਪੱਤੇ। ਜੀ ਹੁਣ ਆਪਾਂ ਪਾਉਂਦੇ ਹੈਗੇ ਹਲਦੀ ਤੇ ਥੋੜੀ ਲਾਲ ਮਿਰਚ। ਨਮਕ ਆਪਾਂ ਪਹਿਲਾਂ ਪਾਤਾ ਸੀ। ਲਓ ਜੀ, ਸਬਜ਼ੀ ਹੋ ਗਈ ਆਪਣੀ ਤਿਆਰ।
ਹਸਬੈਂਡ ਨੇ ਖਾ ਲਈ ਸੀ ਰੋਟੀ, ਬੱਚਿਆਂ ਨੇ ਵੀ ਖਾ ਲਈ ਆ ਅਤੇ ਇਹ ਮੇਰੀ ਥਾਲੀ ਹੈਗੀ। ਸੋ ਮੈਂ ਖਾ ਰਹੀ ਹਾਂ ਇੱਕ ਰੋਟੀ ਅਤੇ ਸਬਜ਼ੀ ਔਰ ਸਲਾਦ। ਉਸ ਤੋਂ ਬਾਅਦ ਹਸਬੈਂਡ ਨੇ ਕੀ ਕੀਤਾ, ਖਾਣਾ ਖਾ ਕੇ ਬਾਬਾ ਜੀ ਦੀ ਫੋਟੋ ਸੀ ਜਿਹੜੀ ਉੱਪਰ ਲਗਾਤੀ ਸੀਗੀ, ਕਹਿੰਦੇ ਤੁਸੀਂ ਡਰੋ ਨਾ। ਸੋ ਇਹ ਬਲੌਗ ਹੈਗਾ ਸੀ ਜੀ ਆਪਣਾ ਸੋਲਾਂ ਤਰੀਕ ਦਾ ਅਤੇ ਅੱਜ ਤਰੀਕ ਹੈਗੀ ਆ ਅਠਾਰਾਂ। ਸੋ ਅੱਜ ਮੈਂ ਐਡਿਟ ਕਰ ਰਹੀ ਹੈਗੀ ਇਹ ਵੀਡੀਓ। ਅਤੇ ਉਸ ਦਿਨ ਕੀ ਹੋਇਆ ਸੀ, ਮਤਲਬ ਦੋ ਤਿੰਨ ਦਿਨਾਂ ਤੋਂ ਕੁਛ ਅਜੀਬ ਜਿਹਾ ਹੋਈ ਜਾਂਦਾ ਸੀਗਾ। ਅਤੇ ਇੱਕ ਦਿਨ ਕੀ ਹੋਇਆ, ਅਸੀਂ ਆਰਾਮ ਨਾਲ ਪਏ ਆਂਗੇ, ਠੀਕ ਹੈ, ਹਸਬੈਂਡ ਤਾਂ ਡਿਊਟੀ ਗਏ ਹੁੰਦੇ ਹੈਗੇ। ਅਤੇ ਜਿੱਦਾਂ ਨਾ ਆਪਾਂ ਮਤਲਬ ਪਏ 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 ਆਪਾਂ ਪੈਰਾਂ ਦੇ ਨਾਲ ਜਿੱਦਾਂ ਕੰਬਲ ਹੈ ਨਾ ਫੋਲਡ ਕਰਦੇ ਆਂਗੇ, ਅਤੇ ਉਹ ਫੋਲਡ ਕਰ ਰਹੀ ਸੀ ਮੈਂ, ਇੱਦਾਂ ਪਈ ਸੀਗੀ, ਬੱਚੇ ਪਏ ਸੀਗੇ ਨਾਲ, ਅਤੇ ਮੈਂ ਉਹਨਾਂ ਕੰਬਲ ਫੋਲਡ ਕੀਤਾ। ਫੋਲਡ ਕਰਕੇ ਨਾ ਜਿਹੜੀ ਆਪਦੀ ਰਾਈਟ ਲੈਗ ਆ, ਰਾਈਟ ਲੈਗ ਤੋਂ ਨਾ ਕੰਬਲ ਨੂੰ ਇੱਧਰ ਨੂੰ ਸੈੱਟ ਕਰਦੀ ਪਈ ਸੀ, ਅਤੇ ਉੱਥੇ ਨਾ ਮੇਰਾ ਪੈਰ ਜਿਹੜਾ ਅੱਗੇ ਨਹੀਂ ਗਿਆ ਹੈਗਾ, ਮਤਲਬ ਨਾ ਜਿੱਦਾਂ ਉੱਥੇ ਕੋਈ ਬੈਠਾ ਹੁੰਦਾ ਗਾ ਅਤੇ ਉਹਦੇ ਵਿੱਚ ਜਾ ਕੇ ਹੈ ਨਾ ਵੀ ਲੱਗ ਰਿਹਾ ਗਾ। ਅਤੇ ਫਿਰ ਮੈਂ ਪਈ ਪਈ ਨੇ ਜਦੋਂ ਦੇਖਿਆ ਥੋੜ੍ਹਾ ਜਿਹਾ ਨਾ ਮੈਨੂੰ ਬਲੈਕ ਬਲੈਕ ਜਿਹਾ ਕੁਛ ਦਿਖਿਆ, ਪਰਛਾਵਾਂ ਜਾਂ ਕੁਛ। ਅਤੇ ਮੈਂ ਨਾ ਉਦੋਂ ਹਸਬੈਂਡ ਵੀ ਘਰੇ ਨਹੀਂ ਸੀਗੇ, ਅਤੇ ਫਿਰ ਮੈਂ ਉਹ ਚੀਜ਼ ਨੂੰ ਇਗਨੋਰ ਕਰਤਾ। ਵੈਸੇ ਤਾਂ ਮੈਂ ਬਹੁਤ ਜ਼ਿਆਦਾ ਡਰਦੀ ਹੈਗੀ, ਪਰ ਜਦੋਂ ਕੋਈ ਵੀ ਲੜਕੀ ਹੈਗੀ, ਜਦੋਂ ਲੜਕੀ ਮਾਂ ਬਣ ਜਾਂਦੀ ਹੈਗੀ ਤਾਂ ਉਹ ਚੀਜ਼ਾਂ ਨਾਲ ਡਰ ਥੋੜ੍ਹਾ ਜਿਹਾ ਘੱਟ ਜਾਂਦਾ ਹੁੰਦਾ ਗਾ, ਤਾਂ ਉਹ ਚੀਜ਼ਾਂ ਨੂੰ ਸ਼ੋਅ ਨਹੀਂ ਕਰਦੀ। ਸੋ ਬੱਚੇ ਨਾਲ ਪਏ ਸੀ, ਮੈंने ਇੱਦਾਂ ਹੀ ਕੰਬਲ ਸੈੱਟ ਕੀਤਾ ਅਤੇ ਪੈ ਗਈ। ਮੈਂ ਉਸ ਚੀਜ਼ ਨੂੰ ਇਗਨੋਰ ਕਰਤਾ ਵੀ ਚਲੋ ਵੈਸੇ ਹੀ ਹੈ ਨਾ ਭੁਲੇਖਾ ਪੈ ਗਿਆ ਹੋਊਗਾ ਜਾਂ ਕੰਬਲ ਕਿਤੇ ਫਸ ਗਿਆ ਹੋਊਗਾ ਅਤੇ ਵੀ ਉੱਦਾਂ ਹੋਊਗਾ, ਪਰ ਮਾਇੰਡ ਦੇ ਵਿੱਚ ਉਹ ਚੀਜ਼ ਸੀ ਵੀ ਹਾਂ ਉੱਥੇ ਕੋਈ ਹੈਗਾ ਸੀ, ਮਤਲਬ ਇੰਨਾ ਜ਼ਿਆਦਾ ਫੀਲ ਹੋਇਆ ਮੈਨੂੰ। ਉਸ ਤੋਂ ਬਾਅਦ ਕੀ ਕੀਤਾ, ਸੋ ਗਏ ਸੀ। ਸੌਣ ਤੋਂ ਬਾਅਦ ਹੁਣ ਦੂਸਰੇ ਦਿਨ ਸੀਗੀ ਸ਼ਿਵਰਾਤਰੀ, ਅਤੇ ਸ਼ਿਵਰਾਤਰੀ 'ਤੇ ਫਿਰ ਅਸੀਂ ਉੱਦਾਂ ਹੀ ਨੋਰਮਲ ਜਿੱਦਾਂ ਵਲੋਗ ਦੇ ਵਿੱਚ ਦਿਖਾਇਆ ਗਾ ਹੈ ਨਾ। ਫਿਰ ਉਸ ਦਿਨ ਵੀ ਜਿੱਦਾਂ ਰਾਤ ਨੂੰ ਪੈਂਦੇ ਹਾਂ ਕਿ ਅਸੀਂ ਹਸਬੈਂਡ ਗਏ ਹੋਏ ਨੇ ਡਿਊਟੀ ਆਪਣਾ, ਅਤੇ ਸਾਡੇ ਨਾ ਜਿਹੜੀ ਇਹ ਵਾਲੀ ਜਿਹੜੀ ਖਿੜਕੀ ਹੈਗੀ ਅਤੇ ਇੱਥੋਂ ਆਉਂਦੀਆਂ ਨਾ ਬਹੁਤ ਜ਼ੋਰ ਜ਼ੋਰ ਦੀ ਆਵਾਜ਼ਾਂ।
ਅਤੇ ਇੱਕਦਮ ਜਿੱਦਾਂ ਆਪਾਂ ਗੇਟ ਕਿਸੇ ਦਾ ਖੜਕਾਉਂਦੇ ਹਾਂ ਹੈ ਨਾ, ਤੋੜਦੇ ਆਂਗੇ, ਉਸ ਤਰ੍ਹਾਂ ਦੀਆਂ ਆਵਾਜ਼ਾਂ ਆਈਆਂ। ਬੱਚੇ ਵੀ ਡਰ ਗਏ ਅਤੇ ਬੱਚੇ ਵੀ ਉੱਠ ਕੇ ਰੋਣ ਲੱਗ ਗਏ ਅਤੇ ਮੈਂ ਵੀ ਘਬਰਾ ਗਈ ਵੀ ਹੈ ਨਾ ਕੀ ਹੋਇਆ। ਅਤੇ ਮੈਂ ਸਾਈਡ 'ਤੇ ਕਲਿੱਪ ਚਲਾ ਦੂੰਗੀ। ਅਤੇ ਉਸ ਫਿਰ ਥੋੜ੍ਹੇ ਕੁ ਟਾਈਮ ਬਾਅਦ ਮੈਂਨੇ ਬੱਚਿਆਂ ਨੂੰ ਬਿਠਾਇਆ, ਅਸੀਂ ਬੈਠੇ ਅਤੇ ਜਦੋਂ ਥੋੜ੍ਹਾ ਜਿਹਾ ਹੈ ਨਾ ਸ਼ਾਂਤ ਹੋਇਆ, ਨਾ ਕੋਈ ਨਹੀਂ ਸੀਗਾ ਕੋਈ, ਅਗਰ ਹੈ ਨਾ ਵੀ ਇਨਸਾਨ ਕੋਈ ਆਉਂਦਾ ਗਾ ਆਸ ਪੜੋਸ ਦਾ ਕੋਈ ਵੀ, ਤਾਂ ਪਤਾ ਲੱਗਦਾ ਗਾ। ਅਤੇ ਜਦੋਂ ਮੈਂ ਗੇਟ ਖੋਲ੍ਹਿਆ, ਬਾਹਰ ਗੇਟ ਖੋਲ੍ਹ ਕੇ ਵੇਖਿਆ ਅਤੇ ਮੰਜਾ ਨਾ ਮੈਂਨੇ ਬਿਲਕੁਲ ਨਾਲ ਲਗਾਇਆ ਹੋਇਆ ਸੀਗਾ ਕੰਧ ਦੇ, ਦੀਵਾਰ ਦੇ ਨਾਲ ਲਗਾਇਆ ਹੋਇਆ ਸੀਗਾ। ਅਤੇ ਇੱਕ ਸਾਈਡ ਤੋਂ ਮੰਜਾ ਗਾ ਜਿਹੜਾ ਬਿਲਕੁਲ ਨਾਲ ਲੱਗਿਆ ਹੋਇਆ ਅਤੇ ਦੂਸਰੀ ਸਾਈਡ ਤੋਂ ਮੰਜਾ ਜਿਹੜਾ ਸਾਈਡ 'ਤੇ ਹੋ ਗਿਆ ਸੀਗਾ। ਅਤੇ ਨਾ ਹੀ ਤਾਂ ਉੱਥੋਂ ਕੋਈ ਬਿੱਲੀ ਚੜ੍ਹ ਸਕਦੀ ਇੰਨੀ ਉੱਪਰ, ਕਿਉਂਕਿ ਬਿੱਲੀ ਦੇ ਖੜਕੇ ਦੀ ਆਵਾਜ਼ ਹੈ ਨਹੀਂ ਸੀਗੀ ਉਹ, ਅਤੇ ਨਾ ਹੀ ਉੱਥੋਂ ਕੋਈ ਇਨਸਾਨ ਇੱਦਾਂ ਚੜ੍ਹ ਕੇ ਇਹ ਕੋਈ ਹੈ ਨਾ ਵੀ ਸ਼ਰਾਰਤ ਕਰ ਸਕਦਾ ਗਾ ਵੀ ਇੱਦਾਂ ਇੰਨਾ ਜ਼ਿਆਦਾ ਖੜਕਾ ਕਰੇਗਾ ਅਤੇ ਉਹਦਾ ਆਏ ਦਾ ਗਏ ਦਾ ਸਾਨੂੰ ਪਤਾ ਨਾ ਲੱਗੇ। ਅਤੇ ਉਸ ਟਾਈਮ 'ਤੇ ਮੈਂ ਮੇਰੀ ਫਰੈਂਡ ਨਾਲ ਗੱਲ ਕਰਦੀ ਪਈ ਸੀ ਔਰ ਮੈਂ ਜਾਗਦੀ ਸੀਗੀ ਉਸ ਟਾਈਮ 'ਤੇ ਜਦੋਂ ਇਹ ਗੱਲ ਹੋਈ ਹੈਗੀ। ਫੋਨ ਚਲਾਉਂਦੀ ਪਈ ਸੀਗੀ ਮੈਂ ਅਤੇ ਨਾਲ ਨਾਲ ਮੇਰੀ ਫਰੈਂਡ ਨਾਲ ਗੱਲ ਕਰ ਰਹੀ ਸੀਗੀ। ਅਤੇ ਉਸ ਤੋਂ ਬਾਅਦ ਕੀ ਹੋਇਆ, ਗੇਟ ਨਾ ਤਾਂ ਕੋਈ ਹਵਾ ਵਗੈਰਾ ਚੱਲਦੀ ਸੀ, ਗੇਟ ਲਗਾਤਾ ਮੈਂਨੇ, ਹੂੰ ਬੱਚੇ ਪੈ ਗਏ, ਬੱਚਿਆਂ ਕੋਲ ਬੈਠੀ ਇਹਨਾਂ ਨੂੰ ਸਵਾਇਆ ਮੈਂਨੇ। ਅਤੇ ਉਹਨੂੰ ਸ ਜਦੋਂ ਉਸ ਨੂੰ ਸਵੇਰ ਹੋਈ, ਉਹ ਗੱਲ ਫਿਰ ਦਿਮਾਗ 'ਚੋਂ ਨਿਕਲ ਗਈ ਵੀ ਚੱਲ ਕੋਈ ਨਾ, ਹੈ ਨਾ, ਵੀ ਇੱਦਾਂ ਹੀ ਹੋਊਗਾ, ਕੋਈ ਗੱਲ ਨਹੀਂ। ਮੈਂ ਮੇਰੇ ਹਸਬੈਂਡ ਨੂੰ ਵੀ ਦੱਸਿਆ, ਉਹ ਕਹਿੰਦੇ ਬਸ ਤੂੰ ਵੀ ਉਈਓ ਕਰੀ ਜਾਂਦੀ ਹੁੰਦੀ ਹੈਗੀ, ਵੀ ਕੁਛ ਨਹੀਂ ਹੈਗਾ, ਵੀ ਵੈਸੇ ਤੈਨੂੰ ਭੁਲੇਖਾ ਪੈ ਗਿਆ। ਅਤੇ ਇੱਦਾਂ ਹੋਇਆ। ਫਿਰ ਉਸ ਤੋਂ ਦੂਸਰੇ ਦਿਨ ਮੈਂ ਕਲਿੱਪ ਦੇ ਵਿੱਚ ਜਿੱਦਾਂ ਦਿਖਾਇਆ ਹੈ ਨਾ, ਰੈਸਟ ਰੁਸਟ ਕਰ ਰਹੇ ਸੀਗੇ, ਅਸੀਂ ਪਏ ਸੀਗੇ। ਅਤੇ ਉਸ ਤੋਂ ਬਾਅਦ ਕੀ ਹੋਇਆ, ਬਾਬਾ ਜੀ ਦੀ ਫੋਟੋ ਹੈ ਨਾ ਗਿਰੀ ਆ ਜਦੋਂ ਨੀਚੇ, ਉਦੋਂ ਪਈ ਸੀ ਮੈਂ ਹੈ ਨਾ, ਬੱਚੇ ਵੀ ਜਿੱਦਾਂ ਦੱਸਿਆ ਵੀ ਸੁੱਤੇ ਪਏ ਸੀਗੇ। ਅਤੇ ਉਸ ਟਾਈਮ 'ਤੇ ਮੈਨੂੰ ਆਉਂਦਾ ਗਾ ਹੱਥ ਹੱਥ ਆਇਆ ਇੱਕਦਮ। ਅਤੇ ਸਾ ਮੇਰੇ ਸਿਰਹਾਣੇ ਰੱਖਿਆ ਹੁੰਦਾ ਸੀ ਨੇ ਪਾਣੀ, ਅਤੇ ਮੈਂ ਪਾਣੀ ਪੀਤਾ। ਪਾਣੀ ਪੀਣ ਤੋਂ ਬਾਅਦ ਮੈਂ ਪੈ ਗਈ। ਮੈਨੂੰ ਦੋ ਤਿੰਨ ਮਿੰਟ ਬਾਅਦ ਮੈਨੂੰ ਫਿਰ ਹੱਥੂ ਆਇਆ। ਹੱਥੂ ਆਇਆ ਨਾ, ਮਿਰਚਾਂ ਪੂਰਾ ਗਲੇ ਦੇ ਵਿੱਚ ਨਾ ਮਿਰਚਾਂ ਜਿਹੇ ਵਾਲਾ ਹੈ ਨਾ ਹੱਥੂ ਆਉਂਦਾ ਹੁੰਦਾ ਉਹ ਸੀਗਾ। ਅਤੇ ਮੈਂ ਨਾ ਬਹੁਤ ਜ਼ਿਆਦਾ ਪਰੇਸ਼ਾਨ ਜਿਹੀ ਹੋਈ। ਫਿਰ ਮੈਂਨੇ ਦੁਬਾਰਾ ਪਾਣੀ ਪੀਤਾ ਦੋ ਤਿੰਨ ਵਾਰ, ਫਿਰ ਉਹਦੇ ਨਾਲ ਵੀ ਨਹੀਂ ਠੀਕ ਹੋਇਆ ਹੈਗਾ। ਫਿਰ ਮੈਂ ਉੱਠ ਕੇ ਕਿਚਨ 'ਚ ਗਈ। ਕਿਚਨ 'ਚ ਜਾ ਕੇ ਫਿਰ ਮੈਂਨੇ ਗੁੜ ਲਿਆ, ਗੁੜ ਖਾਧਾ ਅਤੇ ਗੁੜ ਖਾ ਕੇ ਫਿਰ ਗਲਾ ਜਿਹੜਾ ਮੇਰਾ ਠੀਕ ਹੋਇਆ ਅਤੇ ਮੈਂ ਆ ਪੈ ਗਈ। ਅਤੇ ਪੈਣ ਤੋਂ ਬਾਅਦ ਪੰਜ ਪੰਜ ਸੱਤ ਮਿੰਟ ਬਾਅਦ ਕੀ ਹੋਇਆ ਗਾ, ਪੰਜ ਸੱਤ ਮਿੰਟ ਬਾਅਦ ਜਿਹੜੀ ਫੋਟੋ ਗਿਰ ਗਈ ਬਾਬਾ ਜੀ ਦੀ। ਜਦੋਂ ਫੋਟੋ ਗਿਰੀ ਇੱਕਦਮ ਮੈਂ ਧੜਕਣ ਵੱਧ ਗਈ ਹੈ ਨਾ, ਵੀ ਜਦੋਂ ਇੱਕਦਮ ਆਪਾਂ ਨੂੰ ਕੋਈ ਆਵਾਜ਼ ਸੁਣੀ ਹੋਵੇ, ਕੋਈ ਖੜਕਾ ਸੁਣਿਆ ਹੁੰਦਾ ਗਾ। ਅਤੇ ਉਹ ਖੜਕਾ ਇੰਨਾ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਖੜਕਾ ਹੋਇਆ ਸੀ ਉਸ ਟਾਈਮ ਦੇ। ਮੈਨੂੰ ਲੱਗਿਆ ਵੀ ਲੋਹੇ ਦੀ ਜਿਹੜੀ ਪ੍ਰੈਸ ਹੁੰਦੀ ਹੈ ਹੈ ਨਾ, ਐਲੂਮੀਨੀਅਮ ਦੀ ਜੋ ਵੀ, ਮੈਨੂੰ ਲੱਗਿਆ ਪ੍ਰੈਸ ਗਿਰ ਗਈ ਹੈ ਨਾ, ਵੀ ਇੰਨਾ ਜ਼ਿਆਦਾ ਖੜਕਾ ਤਾਂ ਪ੍ਰੈਸ ਨਾਲ ਹੀ ਹੋ ਸਕਦਾ। ਅਤੇ ਫਿਰ ਮੇਰੇ ਯਾਦ ਆਇਆ ਵੀ ਪ੍ਰੈਸ ਤਾਂ ਮੈਂਨੇ ਕੀਤੀ ਹੋਈ ਨਹੀਂ।
ਅਤੇ ਪ੍ਰੈਸ ਹੈ ਵੀ ਨਹੀਂ ਇੱਥੇ ਰੱਖੀ ਹੋਈ ਮੇਰੇ ਕੋਲ, ਹੈ ਨਾ, ਪ੍ਰੈਸ ਤਾਂ ਸਾਈਡ 'ਤੇ ਪਈ ਆ। ਅਤੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਕੁਛ ਪੈਰਾਂ 'ਚ ਨਾ ਪਿਆ ਹੋਵੇ, ਹੈ ਨਾ, ਸਾਡੇ ਮਤਲਬ ਬੈੱਡ ਤੋਂ ਬੱਚਿਆਂ ਨੇ ਪਾਸਾ ਮਾਰਿਆ ਹੋਊਗਾ, ਨੀਚੇ ਨਾ ਗਿਰ ਗਿਆ ਹੋਵੇ ਕੁਛ, ਹੈ ਨਾ, ਇੱਦਾਂ ਦਿਮਾਗ ਜਿਹੇ 'ਚ। ਫਿਰ ਮੈਂ ਹਿੰਮਤ ਕੀਤੀ ਵੀ ਚੱਲ ਮੈਂ ਉੱਠ ਕੇ ਦੇਖਦੀ ਹਾਂ। ਮੈਨੇ ਲਾਈਟ ਔਨ ਕੀਤੀ ਅਤੇ ਜਦੋਂ ਮੈਂ ਜਾ ਕੇ ਦੇਖਿਆ ਤਾਂ ਬਾਬਾ ਜੀ ਦੀ ਫੋਟੋ ਸੀ ਜਿਹੜੀ ਉਹ ਨੀਚੇ ਗਿਰੀ ਪਈ ਸੀਗੀ। ਅਤੇ ਆਵਾਜ਼ ਆਈ ਸੀਗੀ ਬਹੁਤ ਜ਼ਿਆਦਾ, ਜਿੱਦਾਂ ਕਿਸੇ ਨੇ ਨਾ ਲੋਹਾ ਡੇਗਿਆ ਹੁੰਦਾ ਗਾ, ਮਤਲਬ ਬਹੁਤ ਭਾਰੀ ਜਿਹੜਾ ਹੈ ਨਾ ਲੋਹਾ ਹੁੰਦਾ, ਉਹ ਗਿਰਿਆ ਹੋਵੇ ਕਿਸੇ ਨੇ। ਅਤੇ ਬਾਬਾ ਜੀ ਦੀ ਜਿਹੜੀ ਫੋਟੋ ਆ ਉਹ ਹੈਗੀ ਆ ਕਿ ਲੱਕੜ ਟਾਈਪ, ਹੈ ਨਾ, ਗੱਤੇ ਗੱਤੇ ਜਿਹੇ ਟਾਈਪ ਦੀ ਹੁੰਦੀ ਹੈ ਜਿਹੜੀ, ਨਾ ਹੀ ਤਾਂ ਉਹਦੇ ਉੱਪਰ ਕੋਈ ਕੰਚ ਹੈਗਾ, ਨਾ ਹੀ ਇੱਦਾਂ ਦਾ ਕੋਈ ਫਰੇਮ ਹੈਗਾ, ਹੈ ਨਾ, ਜਿਹਦੇ ਨਾਲ ਆਵਾਜ਼ ਆ ਜੇ। ਅਤੇ ਉਸ ਤੋਂ ਬਾਅਦ ਕੀ ਕੀਤਾ ਸੀ, ਫੋਟੋ ਸਾਫ਼ ਕਰਕੇ ਮੈਨੇ ਰੱਖਤੀ ਅਤੇ ਅਜੀਬ ਜਿਹਾ ਫੀਲ ਹੋਇਆ, ਹੈ ਨਾ, ਵੀ ਫੋਟੋ ਗਿਰੀ ਹੈਗੀ ਇੱਦਾਂ ਨੀਚੇ। ਅਤੇ ਪਹਿਲਾਂ ਮੈਂ ਫੋਟੋ ਚੱਕੀ, ਮੱਥਾ ਟੇਕਿਆ ਫੋਟੋ ਨੂੰ ਅਤੇ ਉੱਪਰ ਰੱਖਤੀ, ਕਿਉਂਕਿ ਆਪਣਾ ਹਮੇਸ਼ਾ ਹੁੰਦਾ ਨਾ ਆਪਣੇ ਲਵੇ ਜੇ ਬੁੱਕ ਵੀ ਆਪਣੀ ਗਿਰ ਜੇ ਤਾਂ ਆਪਾਂ ਬੁੱਕ ਨੂੰ ਚੱਕ ਕੇ ਪਹਿਲਾਂ ਮੱਥਾ ਟੇਕਦੇ ਹੈਗੇ, ਹੈ ਨਾ। ਅਤੇ ਸਕੂਲਾਂ ਟਾਈਮ 'ਚ ਇਹੀ ਆਦਤ ਪਈ ਹੋਈ ਹੈਗੀ। ਅਤੇ ਬਾਬਾ ਜੀ ਦੀ ਫੋਟੋ ਮੈਨੇ ਉੱਪਰ ਰੱਖੀ ਅਤੇ ਉਸ ਤੋਂ ਬਾਅਦ ਬਣਾਈ ਜੀ ਮੈਨੇ ਚਾਹ। ਫਿਰ ਚਾਹ ਦਿੱਤੀ ਬੱਚਿਆਂ ਨੂੰ ਅਤੇ ਮੈਂ ਵੀ ਚਾਹ ਪੀਤੀ। ਚਾਹ ਪੀ ਕੇ ਅਸੀਂ ਬੈਠੇ ਹੀ ਆਂਗੇ ਅਤੇ ਕੋਈ ਕੁਛ ਨਹੀਂ, ਸਾਡਾ ਦੂਸਰਾ ਗੇਟ ਆ ਜਿਹੜਾ ਕਿ ਇੱਕਦਮ ਉਹ ਲੱਗ ਗਿਆ ਵੱਜਣ। ਗੇਟ ਇਹ ਨਹੀਂ ਵੀ ਇੱਦਾਂ ਹਲਕਾ ਜਿਹਾ ਖੜਕਾ ਹੋਇਆ, ਜਿੱਦਾਂ ਉਹਨੂੰ ਦੋ ਤਿੰਨ ਵਾਰੀ ਆਪਾਂ ਮਾਰ ਦਿਆਂਗੇ ਨਾ ਗੇਟ ਉੱਤੇ, ਗੇਟ 'ਤੇ ਐਵੇਂ। ਅਤੇ ਫਿਰ ਡਰ ਗਏ ਸੀ। ਫਿਰ ਮੇਰੇ ਹਸਬੈਂਡ ਨੂੰ ਫੋਨ ਕੀਤਾ, ਮੈਂ ਕਿਹਾ ਵੀ ਇੱਦਾਂ ਇੱਦਾਂ ਗੱਲ ਹੋਈ ਆ। ਉਹ ਕਹਿੰਦੇ ਵੀ ਕੋਈ ਗੱਲ ਨਹੀਂ। ਅਤੇ ਫਿਰ ਉਹ ਆਏ ਜਦੋਂ, ਫਿਰ ਮੈਨੇ ਖਾਣਾ ਵਗੈਰਾ ਬਣਾਇਆ ਸੀ, ਖਾਣਾ ਖੂਣਾ ਖਾਧਾ, ਠੀਕ ਹੈ। ਅਤੇ ਮਤਲਬ ਇੱਦਾਂ ਦਾ ਕੁਛ ਜਿਹਾ ਹੋਈ ਗਿਆ। ਫਿਰ ਉਹਨਾਂ ਨੇ ਫੋਟੋ ਸੀ ਜਿਹੜੀ ਬਾਬਾ ਜੀ ਦੀ ਉੱਪਰ ਟੰਗਤੀ ਵੀ ਕੋਈ ਗੱਲ ਨਹੀਂ, ਵੀ ਤੂੰ ਜ਼ਿਆਦਾ ਉਹ ਨਾ ਕਰ, ਹੈ ਨਾ, ਟੈਨਸ਼ਨ ਨਾ ਲੈ, ਵੀ ਕੋਈ ਗੱਲ ਨਹੀਂ। ਅਤੇ ਡਰ ਮੈਂ ਇਸ ਕਰਕੇ ਗਈ ਸੀ ਕਿਉਂਕਿ ਜਦੋਂ ਫੋਟੋ ਗਿਰੀ ਹੈਗੀ, ਹੈ ਨਾ, ਵੈਸੇ ਤਾਂ ਆਪਾਂ ਨੂੰ ਐਂ ਹੁੰਦਾ ਵੀ ਕਈ ਵਾਰ ਚੂਹੀ ਹੈਗੀ, ਕੋਈ ਛਿਪਕਲੀ ਹੈਗੀ, ਪਰ ਇੱਥੇ ਕੁਛ ਨਹੀਂ ਸੀਗਾ, ਹੈ ਨਾ। ਜਾਂ ਫਿਰ ਘਰ ਦਾ ਕੰਮ ਚੱਲਦਾ ਹੋਵੇ, ਕੋਈ ਡਰਿੱਲ ਵਗੈਰਾ ਚੱਲਦੀਆਂ ਹੁੰਦੀਆਂ ਨੇਗੀਆਂ, ਹੈ ਨਾ, ਉਦੋਂ ਹੁੰਦਾ ਵੀ ਸ਼ੀਸ਼ੇ ਵਗੈਰਾ ਨੇ, ਅਲਮੀਰਾ ਵਗੈਰਾ ਨੇ, ਹਿੱਲਣ ਲੱਗ ਜਾਂਦੀਆਂ ਨੇਗੀਆਂ ਫੋਟੋ ਵਗੈਰਾ ਵੀ, ਉਹਦੇ ਕਰਕੇ ਹੁੰਦਾ। ਪਰ ਇੱਦਾਂ ਦਾ ਹੈ ਨਾ ਕੁਛ ਵੀ ਨਹੀਂ ਸੀਗਾ ਜਿਹਦੇ ਕਰਕੇ ਮੈਂ ਡਰ ਗਈ। ਉਸ ਤੋਂ ਬਾਅਦ ਗੇਟ ਖੜਕਣੇ ਇੰਨੇ ਜ਼ੋਰ ਜ਼ੋਰ ਦੀ ਗੇਟ, ਹੈ ਨਾ, ਵੱਜਣੇ। ਅਤੇ ਫਿਰ ਕੀ ਹੋਇਆ, ਹੈ ਨਾ, ਖਾਣਾ ਖਾਣਾ ਵੀ ਮੈंने ਲੇਟ ਹੀ ਬਣਾਇਆ ਸੀ ਕਿਉਂਕਿ ਹਸਬੈਂਡ ਆਏ ਸੀਗੇ, ਫਿਰ ਡਰ ਲੱਗ ਰਿਹਾ ਸੀਗਾ, ਬੱਚੇ ਵੀ ਡਰਦੇ ਸੀਗੇ। ਅਤੇ ਫਿਰ ਉਹਨਾਂ ਦੇ ਆਏ ਤੋਂ ਖਾਣਾ ਬਣਾਇਆ ਵੀ ਖਾਣਾ ਖਾਂਦੇ ਖੁੰਦੇ ਟਾਈਮ ਹੋ ਗਿਆ ਸਾਢੇ ਕੁ ਨੌ ਦਾ, ਸਾਢੇ ਨੌ ਦਾ ਟਾਈਮ ਹੋਇਆ। ਫਿਰ ਬਾਹਰ ਗੇੜੇ ਗੂੜੇ ਕੱਢ ਰਹੇ ਸੀਗੇ ਅਤੇ ਹਸਬੈਂਡ ਕਹਿੰਦੇ ਵੀ ਚਲੋ ਠੀਕ ਆ, ਵੀ ਮੈਂ ਜਾ ਰਿਹਾ ਗਾ ਹੁਣ ਡਿਊਟੀ। ਅਤੇ ਹਸਬੈਂਡ ਨੀਚੇ ਉਤਰੇ ਨੇਗੇ ਅਤੇ ਬਾਈਕ ਸਟਾਰਟ ਕੀਤੀ ਉਹਨਾਂ ਨੇ ਅਤੇ ਬਾਈਕ ਸਟਾਰਟ ਕੀਤੀ, ਮੈਂ ਉਹਦੀ ਆ ਗਈ ਮੈਂ ਅੰਦਰ ਰੂਮ ਦੇ ਵਿੱਚ। ਰੂਮ ਮੈਨੇ ਆਏ, ਜਾਲੀ ਵਾਲਾ ਗੇਟ ਲਗਾਇਆ ਅਤੇ ਕੁੰਡਾ ਲਗਾਇਆ, ਹੈ ਨਾ, ਅੰਦਰ ਵਾਲਾ, ਅਤੇ ਆ ਕੇ ਬੈਠ ਗਈ। ਬੱਚੇ ਵੀ ਬੈਠੇ ਨੇਗੇ ਅਤੇ ਆ ਕੇ ਮੈਂ ਬੈੱਡ 'ਤੇ ਬੈਠੀ ਹੈਗੀ। ਅਤੇ ਉਸ ਤੋਂ ਬਾਅਦ ਕੀ ਗੇਟ ਸਾਡਾ ਜਿਹੜਾ ਮੇਨ ਇੱਧਰ ਰੂਮ ਵਾਲਾ ਗੇਟ ਹੈਗਾ, ਬਹੁਤ ਜ਼ੋਰ ਜ਼ੋਰ ਦੀ ਜਿਹੜਾ ਗੇਟ ਵੱਜਣ ਲੱਗ ਗਿਆ, ਜਿੱਦਾਂ ਨਾ ਕੋਈ ਗੇਟ ਨੂੰ ਤੋੜਦਾ ਹੁੰਦਾ। ਅਤੇ ਮੈਨੂੰ ਹੋ ਗਿਆ ਵੀ ਮੇਰੇ ਹਸਬੈਂਡ ਨੇਗੇ ਹੈ ਨਾ, ਵੀ ਉਹ ਨਾ ਜਿੱਦਾਂ ਜਾਂਦੇ ਨੇ ਡਿਊਟੀ, ਕਈ ਵਾਰ ਕੁਛ ਭੁੱਲ ਜਾਂਦੇ ਹੁੰਦੇ ਨੇ, ਕਦੇ ਗਲਵਸ ਭੁੱਲ ਜਾਂਦੇ ਨੇਗੇ ਉਹ, ਕਦੇ ਚਾਬ ਉਹ ਜਾਂਦੇ ਨੇ, ਕੀ ਕਹਿੰਦੇ ਆ, ਰੀਡ ਵਗੈਰਾ ਭੁੱਲ ਜਾਂਦੇ ਨੇ ਚਾਰਜਰ ਦੀ, ਕੁਛ ਇੱਦਾਂ ਵੀ ਉਹ ਲੈਣ ਆਏ ਨੇਗੇ, ਕੁਛ ਭੁੱਲ ਗਏ। ਅਤੇ ਮੈਂ ਅੰਦਰ ਖੜ੍ਹੀ ਮੈਂ ਆਵਾਜ਼ ਮਾਰ ਰਹੀ ਹੈਗੀ, ਮੈਂ ਕਿਹਾ ਕੌਣ ਆ ਬਾਹਰ, ਕੌਣ ਹੈਗਾ ਹੈ ਨਾ, ਉੱਚੀ ਉੱਚੀ ਆਵਾਜ਼ਾਂ ਮਾਰੀਆਂ। ਅਤੇ ਮੈਂ ਇਹਨਾਂ ਨੂੰ ਆਵਾਜ਼ ਲਗਾਈ, ਮੈਂ ਕਿਹਾ ਤੁਸੀਂ ਹੋਂਗੇ? ਅਤੇ ਫਿਰ ਮੇਰੇ ਦਿਮਾਗ 'ਚ ਫਿਰ ਮੇਰੇ ਦਿਮਾਗ 'ਚ ਆਇਆ ਗਾ ਵੀ ਨਾ ਜਿੱਦਾਂ ਇਹ ਮਜ਼ਾਕ ਕਰ ਰਹੇ ਨੇਗੇ, ਵੀ ਇਹ ਤਾਂ ਪਹਿਲਾਂ ਡਰੀ ਹੋਈ ਆ, ਵੀ ਚੱਲ ਮੈਨੂੰ ਡਰਾਉਣਾ ਗਾ। ਅਤੇ ਉਸ ਤੋਂ ਬਾਅਦ ਮੈਂ ਮੇਰੇ ਹਸਬੈਂਡ ਨੂੰ ਕੀਤਾ ਫੋਨ, ਮੈਂ ਕਿਹਾ ਵੀ ਜਦੋਂ ਫੋਨ ਦੀ ਰਿੰਗ ਜਾਊਗੀ ਮੈਨੂੰ ਪਤਾ ਲੱਗ ਜੂਗਾ ਵੀ ਉਹੀ ਖੜ੍ਹੇ ਨੇਗੇ। ਅਤੇ ਮੈਂ ਉਹਨਾਂ ਨੂੰ ਫੋਨ ਕੀਤਾ ਅਤੇ ਉਹਨਾਂ ਦਾ ਬਾਈਕ ਚੱਲਦੀ ਪਈ ਸੀਗੀ ਅਤੇ ਉਹ ਕਹਿੰਦੇ ਮੈਂ ਤਾਂ ਵੀ ਇੱਥੋਂ ਬਾਹਰ ਨਿਕਲ ਗਿਆ ਹੈ ਨਾ, ਚੱਲ ਗਿਆ ਕਸਟਮਰ ਲੈ ਕੇ। ਅਤੇ ਉਸ ਸਮੇਂ ਮੈਂ ਤਾਂ ਫਿਰ ਬਸ ਉਹ ਤਾਂ ਫਿਰ ਸੋਚ ਹੀ ਨਹੀਂ ਸਕਦੇ ਵੀ ਕੀ ਹੋਇਆ ਹੋਊਗਾ। ਇੰਨਾ ਮਤਲਬ ਉਦੋਂ ਅਸੀਂ ਗੇੜੇ ਗੂੜੇ ਕੱਢ ਕੇ ਬੈਠੇ ਹਾਂ, ਹਸਬੈਂਡ ਜਸਟ ਮੇਰੇ ਗਏ ਨੇ। ਇੰਨਾ ਜ਼ੋਰ ਦੀ ਇੰਨੀਆਂ ਆਵਾਜ਼ਾਂ ਨਾਲ ਹੈ ਨਾ, ਉਸ ਚੀਜ਼ਾਂ ਕਲਿੱਪਾਂ ਨਹੀਂ ਸੀ ਹੈ ਨਾ, ਵੀ ਇੰਨਾ ਉਹ ਨਹੀਂ ਹੈਗਾ ਵੀ ਆ ਇੱਦਾਂ ਦਾ ਹੈ ਨਾ ਡਰੇ ਹੋਈਏ, ਕੋਈ ਇੱਦਾਂ ਦੀ ਚੀਜ਼ ਹੋਈ ਆਪਾਂ ਫੱਟ ਦੇਣੇ ਕੈਮਰਾ ਚੱਕ ਲਈਏ। ਅਤੇ ਐਵੇਂ ਨਹੀਂ ਹੋਇਆ ਹੈਗਾ, ਮੇਰੇ ਤੋਂ ਨਹੀਂ ਉਹ ਕਲਿੱਪਾਂ ਵਗੈਰਾ ਲਈਆਂ ਗਈਆਂ ਉਸ ਟਾਈਮ 'ਤੇ, ਕਿਉਂਕਿ ਬੱਚੇ ਵੀ ਡਰ ਜਾਂਦੇ ਨੇ, ਖੁਦ ਮੈਂ ਡਰੀ ਹੋਈ ਸੀ ਉਸ ਟਾਈਮ 'ਤੇ, ਕੈਮਰਾ ਕਿੱਥੋਂ ਹੈ ਨਾ, ਵੀ ਤੁਸੀਂ ਸਮਝ ਸਕਦੇ ਹੋ ਇੱਦਾਂ ਨਾ ਬੰਦਾ ਡਰ ਕੇ ਇਹੀ ਹੁੰਦਾ ਵੀ ਕੋਈ ਚੀਜ਼ ਆ ਗਈ ਹੈ ਨਾ, ਕੋਈ ਭੂਤ ਆ ਗਈ ਜਾਂ ਕੁਛ ਇੱਦਾਂ ਹੀ ਹੁੰਦਾ ਬੰਦੇ ਨੂੰ। ਅਤੇ ਉਦੋਂ ਕੈਮਰਾ ਤਾਂ ਖੁੱਲ੍ਹਣਾ ਬਹੁਤ ਦੂਰ ਦੀ ਗੱਲ ਹੈਗੀ। ਅਤੇ ਉਹਦੇ ਕਰਕੇ ਫਿਰ ਬਹੁਤ ਜ਼ਿਆਦਾ ਮੈਨੂੰ ਜਿਹੜਾ ਡਰ ਲੱਗਿਆ ਹੈ ਨਾ। ਤੁਸੀਂ ਆਪ ਸੋਚ ਸਕਦੇ ਹੋਗੇ ਵੀ ਹਸਬੈਂਡ ਤਾਂ ਚੱਲ ਗਏ ਸੀ, ਕੋਈ ਵੀ ਨਹੀਂ ਸੀ, ਇੰਨੇ ਜ਼ੋਰ ਜ਼ੋਰ ਦੀ ਗੇਟ ਖੜਕਣਾ, ਜੇ ਬੰਦਾ ਸੁੱਤਾ ਪਿਆ ਹੋਵੇ ਫਿਰ ਵੀ ਹੁੰਦਾ ਵੀ ਚੱਲ ਭੁਲੇਖਾ ਲੱਗ ਗਿਆ ਹੋਊਗਾ ਵੀ ਹੈ ਨਾ, ਥੋੜ੍ਹਾ ਬਹੁਤਾ ਖੜਕਾ ਹੋਇਆ ਹੋਊਗਾ, ਵੀ ਉਹ ਨੀਂਦ 'ਚ ਸੀਗੀ, ਇਹਨੂੰ ਜ਼ਿਆਦਾ ਲੱਗਿਆ ਜਿੱਦਾਂ ਹੁੰਦਾ ਗਾ। ਪਰ ਉਸ ਟਾਈਮ 'ਤੇ ਤਾਂ ਮੈਂ ਆ ਕੇ ਹਜੇ ਬੈਠੀ ਹੋਈ ਹੈਗੀ, ਗੇੜੇ ਕੱਢਦੀ ਪਈ ਸੀਗੀ ਬਾਹਰ ਮੈਂ, ਅਤੇ ਉਹ ਚੀਜ਼ਾਂ ਇੰਨਾ ਜ਼ਿਆਦਾ ਉਹ ਹੋਇਆ। ਫਿਰ ਘਰੇ ਵੀ ਗੱਲ ਕੀਤੀ ਮੈਨੇ, ਮੰਮੀ ਕਹਿੰਦੇ ਵੀ ਤੁਸੀਂ ਪਾਠ ਵਗੈਰਾ ਲਗਾ ਲਿਆ ਕਰੋ। ਜਿੱਦਾਂ ਪਾਠ ਤਾਂ ਅਸੀਂ ਰਾਤ ਨੂੰ ਸੌਂਦੇ ਹਾਂ ਉਸ ਟਾਈਮ ਵੀ ਬੱਚੇ ਵੀ ਪਾਠ ਕਰਦੇ ਨੇਗੇ, ਸਵੇਰੇ ਉੱਠਦੇ ਆਂਗੇ ਉਸ ਟਾਈਮ 'ਤੇ ਵੀ ਇੱਕ ਸਾਈਡ 'ਤੇ ਪਾਠ ਚੱਲਦਾ ਰਹਿੰਦਾ ਗਾ ਹੈ ਨਾ। ਵੀ ਪਤਾ ਨਹੀਂ ਉਹ ਕੀ ਚੀਜ਼ ਸੀਗੀ, ਉਹ ਡਰਦੇ ਡਰਦੇ ਇੱਦਾਂ ਹੀ ਹੈ ਨਾ ਹੋ ਰਿਹਾ ਗਾ ਕੁਛ ਦਿਨਾਂ ਤੋਂ, ਸਮਝ ਨਹੀਂ ਆ ਰਹੀ ਵੀ ਕੀ ਚੀਜ਼ ਹੈਗੀ ਕੀ ਨਹੀਂ।